ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ, ਆਪਣੇ ਨਗਰ ਦੀ ਸਾਰੀ ਨਗਰ ਪੰਚਾਇਤ ਅਤੇ ਜਿਹੜੀਆਂ ਦੋ ਕਿਸਾਨ ਯੂਨੀਅਨਾਂ ਬਣੀਆਂ, ਉਹਨਾਂ ਵੱਲੋਂ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਬੇਨਤੀ ਹੈ ਜੋ ਕਿ ਆਪਣੇ ਪਿੰਡ ਪਿੰਡ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਸਾਰੇ ਪੰਜਾਬ ਦੇ ਵਿੱਚ ਪਿੰਡ ਪਿੰਡ ਦੇ ਵਿੱਚ ਜੋ ਪ੍ਰਵਾਸੀ ਮਜ਼ਦੂਰ ਰਹਿੰਦੇ ਹੈ, ਉਹਨਾਂ ਦੇ ਮਤੇ ਪਾਉਣ ਵਾਸਤੇ ਹੁਣ 4 ਵਜੇ ਦਾ ਜੋ ਟਾਈਮ ਦਿੱਤਾ ਸੀਗਾ, ਸੁਬਾਹ ਵੀ ਇਹ ਬੇਨਤੀ ਕੀਤੀ ਸੀ ਸਾਰੇ ਨਗਰ ਨਿਵਾਸੀ ਸੰਗਤਾਂ ਨੂੰ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਨਗਰ ਪੰਚਾਇਤ, ਨਗਰ ਦੇ ਮੋਹਤਬਾਰ ਸੱਜਣ ਉੱਥੇ ਹਾਜ਼ਰ ਹੈ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਨਵੇਂ ਪੰਚਾਇਤ ਘਰ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ। ਸਾਰੇ ਹਾਲਾਤਾਂ ਤੋਂ ਜਾਣੂ ਹੋ, ਜਿਵੇਂ ਪਿੱਛੇ ਜੇ ਹੁਸ਼ਿਆਰਪੁਰ ਦੇ ਵਿੱਚ ਕਿਸੇ ਪ੍ਰਵਾਸੀ ਵੱਲੋਂ ਛੋਟੇ ਜਿਹੇ ਬੱਚੇ ਦਾ ਗਲਾ ਘੋਟ ਕੇ ਉਹਨੂੰ ਮੌਤ ਦੇ ਘਾਟ ਉਤਾਰਿਆ। ਜਾਣੀ ਇਹੋ ਜਿਹੀਆਂ ਜਿਹੜੀਆਂ ਵਾਰਦਾਤਾਂ ਨੂੰ ਹਰ ਰੋਜ਼ ਦਿਨ ਬ ਦਿਨ ਅੰਜਾਮ ਦਿੱਤਾ ਜਾਂਦਾ ਹੈ ਪ੍ਰਵਾਸੀ ਮਜ਼ਦੂਰਾਂ ਵੱਲੋਂ। ਸੋ ਉਹਨਾਂ ਨੂੰ ਭਾਈ ਆਪਣੇ ਨਗਰ ਦੇ ਵਿੱਚੋਂ ਕੱਢਣ ਵਾਸਤੇ ਜੋ ਮਤਾ ਪਾਉਣਾ ਹੈ, ਨਗਰ ਪੰਚਾਇਤ ਅਤੇ ਦੋਹੇ ਕਿਸਾਨ ਯੂਨੀਅਨਾਂ, ਨਗਰ ਦੇ ਮੋਹਤਬਾਰ ਸੱਜਣ ਆਪਣੇ ਪੰਚਾਇਤ ਘਰ ਦੇ ਵਿੱਚ ਹਾਜ਼ਰ ਹੈ, ਪਹੁੰਚ ਚੁੱਕੇ ਹੈ। ਸੋ ਘਰ ਘਰ ਦੇ ਬੰਦੇ ਨੂੰ ਬੇਨਤੀ ਹੈ ਕਿ ਆਵਾਜ਼ ਸੁਣਦਿਆਂ ਸਾਰ ਆਪਣੇ ਪੰਚਾਇਤ ਘਰ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਇਹੋ ਜਿਹੀ ਜਿਹੜੀ ਘਟਨਾ ਹੈ ਉਹਨੂੰ ਅੱਗੇ ਵਾਸਤੇ ਕੋਈ ਹੋਰ ਅੰਜਾਮ ਨਾ ਦੇਵੇ, ਉਦੋਂ ਪਹਿਲਾਂ ਪਹਿਲਾਂ ਮੌਕਾ ਜਿਹੜਾ ਸਾਂਭ ਲਿਆ ਜਾਵੇ। ਸੋ ਬੇਨਤੀ ਹੈ ਭਾਈ, ਜਲਦੀ ਤੋਂ ਜਲਦੀ ਆਵਾਜ਼ ਸੁਣਦਿਆਂ ਸਾਰ ਆਪਣੇ ਗਹਿਰੀ ਭਾਗੀ ਜੋ ਨਵਾਂ ਪੰਚਾਇਤ ਘਰ ਬਣਿਆ, ਉਹਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ, ਤਾਂ ਜੋ ਸਾਰੇ ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਨਾਲ ਇਹ ਮਤਾ ਪਾਇਆ ਜਾ ਸਕੇ। ਬੇਨਤੀ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਬਲਜੀਤ ਸਿੰਘ, ਸਰਪੰਚ ਪਿੰਡ ਗਹਿਰੀ ਭਾਗੀ। ਮਤਾ ਜੀ ਪ੍ਰਵਾਸੀ ਮਜ਼ਦੂਰਾਂ ਵਾਸਤੇ ਪਾਇਆ ਗਿਆ ਕਿ ਅਸੀਂ ਜੋ ਵੀ ਪ੍ਰਵਾਸੀ ਮਜ਼ਦੂਰ ਆ, ਕੰਮ ਕਰਨ ਖਾਤਰ ਆਉਂਦੇ ਆ, ਉਹ ਆ ਸਕਦੇ ਆ, ਕੰਮ ਕਰਕੇ ਆਪਦਾ ਵਾਪਸ ਜਾਣ। ਉਹਨਾਂ ਨੂੰ ਪੱਕੇ ਤੌਰ 'ਤੇ ਪਿੰਡ ਵਿੱਚ ਰਹਿਣ ਦਿੱਤਾ ਨਹੀਂ ਜਾਊਗਾ। ਨਾ ਕੋਈ ਉਹਨਾਂ ਨੂੰ ਮਕਾਨ ਲੈ ਕੇ ਨਾ ਦਿੱਤਾ ਜਾਊ, ਨਾ ਹੀ ਕੋਈ ਉਹਨਾਂ ਦਾ ਕਾਰਡ ਵਗੈਰਾ ਜਾਂ ਕੋਈ ਆਧਾਰ ਕਾਰਡ, ਕੋਈ ਵੀ ਮਤਲਬ ਕਿ ਪ੍ਰੂਫ ਇੱਥੋਂ ਆਇਡੈਂਟੀਫਾਈ ਕਰਾਉਂਦੇ ਨੇ, ਅਸੀਂ ਨਹੀਂ ਕਰਾਂਗੇ ਕਿਤੇ ਵੀ। ਅਸੀਂ ਉਹਨਾਂ ਨੂੰ ਨਾ ਪਿੰਡ ਦੇ ਰਹਿਣ ਦੀ ਇਜਾਜ਼ਤ ਦੇਵਾਂਗੇ। ਜੇ ਕੋਈ ਲੈ ਕੇ ਆਉਂਦਾ ਆਪ ਜ਼ਿਮੀਂਦਾਰ, ਤਾਂ ਉਹਨੂੰ ਖੁਦ ਦਾ ਜ਼ਿੰਮੇਦਾਰ ਹੋਊਗਾ। ਉਹਦਾ ਆਧਾਰ ਕਾਰਡ, ਉਹਦੀ ਪੁਲਿਸ ਵੈਰੀਫਿਕੇਸ਼ਨ ਕਰਾਉਣੀ ਉਹਨੇ, ਉਹਦੀ ਜ਼ਿੰਮੇਵਾਰੀ ਹੈ। ਇਹਦੇ ਵਿੱਚ ਜਿਹੜਾ ਵੀ ਲੈ ਕੇ ਆਪਦੇ ਘਰੇ ਬਹਾਊਗਾ ਜਾਂ ਖੇਤ 'ਚ ਬਹਾਊਗਾ, ਤਾਂ ਖੁਦ ਉਹ ਜ਼ਿੰਮੇਦਾਰ ਹੈ। ਅਸੀਂ ਉਹਨਾਂ ਨੂੰ ਅਸੀਂ ਸਾਡੇ ਨੂੰ ਕੋਈ ਇਜਾਜ਼ਤ ਨਹੀਂ ਹੈ ਪਿੰਡ ਦੇ ਵਿੱਚ ਬੈਠਣ ਦੀ।
ਸਰਪੰਚ ਸਾਹਿਬ, ਜਿਹੜੇ ਪਹਿਲਾਂ ਰਹਿ ਰਹੇ ਨੇ ਲੋਕ?
ਕੋਈ ਵੀ ਰਹਿ ਰਿਹਾ ਜੀ ਬੇਸ਼ੱਕ ਦੀ। ਹਾਂ, ਰਹਿਣਾ ਤਾਂ ਕਹਿੰਦੇ ਰਹਿ ਤਾਂ ਸਾਰੇ ਪ੍ਰਵਾਸੀ ਆ, ਰਹਿ ਰਹੇ ਤੇ ਆ ਜਾਂਦੇ ਆ, ਵਗ ਜਾਂਦੇ ਆ, ਕਦੇ 6 ਮਹੀਨੇ 7 ਮਹੀਨੇ ਇੱਧਰ ਲਾ ਲੈਂਦੇ, 2 ਮਹੀਨੇ ਉੱਧਰ ਲਾਏ ਆਉਂਦੇ ਆ, ਫੇਰ ਆ ਜਾਂਦੇ, ਵਗ ਜਾਂਦੇ, ਕਰੀ ਜਾਂਦੇ ਆ। ਪਰ ਉਹਨਾਂ ਨੂੰ ਜੇ ਹੁਣ ਆਉਣਗੇ ਜ਼ਰੂਰ ਤਾਂ ਆਪਦਾ ਕਿਤੇ ਉਹਨਾਂ ਨੂੰ ਟਿਕਾਣਾ, ਜਿਹੜਾ ਵੀ ਕਿਸੇ ਨੇ ਕੰਮ ਕਰਾਉਣਾ, ਉਹ ਆਪ ਟਿਕਾਣਾ ਉਹਨਾਂ ਨੂੰ ਉਹੀ ਬੰਦਾ ਦੇਊ, ਉਹੀ ਉਹਦਾ ਜ਼ਿੰਮੇਦਾਰ ਹੋਊਗਾ। ਮਤਲਬ ਕਿ ਪਿੰਡ ਦੇ ਆਮ ਨਹੀਂ ਜਿਵੇਂ ਪਿੰਡ ਦੇ ਵਿੱਚ ਤੁਰੇ ਫਿਰਦੇ ਆ ਜਾਂ ਉਹ ਕਰਿਆ ਵੀ ਕਿਤੇ ਚਾਰ ਇੱਧਰ ਲੰਘ ਗਏ, ਚਾਰ ਇੱਧਰ, ਉਹ ਨਹੀਂ ਉਹ ਚੱਲੂਗਾ। ਵੀ ਉਹਨੂੰ ਕੰਮ ਤੇ ਰੱਖੋ ਬਸ, ਕੰਮ ਤੇ ਲਿਜਾ ਕੇ ਆਪਦੇ ਖੇਤ ਲੈ ਕੇ ਜਾਓ, ਆਪਦੇ ਖੇਤ ਨੂੰ ਜਦੋਂ ਵੀ ਕੰਮ ਹੋ ਗਿਆ ਉਹਨੂੰ ਆਪਦੇ ਖੇਤ ਤੋਰੋ ਇੱਥੋਂ।
ਕਿੰਨੇ ਕੁ ਲੋਕ ਰਹਿ ਰਹੇ ਨੇ, ਕਿੰਨੇ ਕੁ ਲੋਕਾਂ ਨੇ ਵੋਟਾਂ?
ਬਹੁਤ ਆ ਜੀ, ਹੋਣਗੇ 150 ਬੰਦਾ ਪਿੰਡ ਦੇ ਵਿੱਚ।
ਜਿਹੜੀਆਂ ਵੋਟਾਂ ਬਣਵਾ ਲਈਆਂ, ਉਹਨਾਂ ਲਈ ਕਦਮ ਚੁੱਕੋਗੇ?
ਨਹੀਂ, ਵੋਟਾਂ ਤਾਂ ਫਿਰ ਅਸੀਂ ਕਰਾਂਗੇ ਜੀ, ਲਿਖ ਕੇ ਦੇਵਾਂਗੇ ਵੀ ਉਹਨੇ ਵੋਟ ਪਾਟ ਇੱਥੇ ਨਾ ਬਣੇ, ਉਹ ਸਾਡੇ ਪਿੰਡ ਦੇ ਨਹੀਂ ਹੈ, ਅਸੀਂ ਉਹਦਾ ਲਿਖ ਕੇ ਦੇ ਦਾਂਗੇ ਇਹਦਾ ਵੀ ਸਾਡੇ ਪਿੰਡ ਦਾ ਨਹੀਂ ਹੈ।
ਮੇਰਾ ਨਾਮ ਜਸਵੀਰ ਸਿੰਘ ਜੀ, BKJU ਏਕਤਾ ਸਿੱਧੂਪੁਰ ਦਾ ਬਲਾਕ ਦਾ ਪ੍ਰਧਾਨ ਆ। ਪਿੰਡ ਮੇਰਾ ਗਹਿਰੀ ਭਾਗੀ ਆ। ਮੇਰੇ ਪਿੰਡ ਗਹਿਰੀ ਭਾਗੀ ਦੇ ਵਿੱਚ ਅੱਜ ਜਿਹੜਾ ਸਾਡੇ ਨਗਰ ਨੇ ਨਗਰ ਕੰਨੀਓਂ ਮਿਲ ਕੇ ਮਤਾ ਪਾਇਆ ਗਿਆ। ਅਸੀਂ ਜਥੇਬੰਦੀ ਬੇਸ 'ਤੇ ਨਗਰ ਦੇ ਨਾਲ ਆ ਅਤੇ ਸਾਡੀ ਜਿਹੜੀ ਮੌਜੂਦਾ ਪੰਚਾਇਤ ਆ, ਸਾਬਕਾ ਪੰਚਾਇਤ ਆ, ਉਹ ਸਾਰੀ ਪੰਚਾਇਤ ਇੱਥੇ ਹੈਗੀ। ਉਹਨਾਂ ਦੀ ਹਾਜ਼ਰੀ ਦੇ ਵਿੱਚ ਮਤਾ ਇਹ ਪਾਇਆ ਗਿਆ ਅਤੇ ਅਸੀਂ ਨਗਰ ਦੇ ਨਾਲ ਸਹਿਮਤ ਹਾਂ। ਸਹਿਮਤ ਹੋ ਕੇ ਅਤੇ ਜਿਹੜੇ ਪ੍ਰਵਾਸੀ ਸਾਡੇ ਰਹਿਣਗੇ, ਬਾਹਰੋਂ ਆ ਕੇ ਰਹਿੰਦੇ ਨੇ ਇੱਥੇ, ਜਿਹਨਾਂ ਦੀਆਂ ਵਾਰੀ ਵਾਰੀ ਇਹ ਗੱਲ ਆਉਂਦੀ ਆ ਵੀ ਪੱਕੀਆਂ ਵੋਟਾਂ ਬਣੀਆਂ ਵੀਆਂ ਨਾ, ਪੱਕੀਆਂ ਵੋਟਾਂ ਇੱਕ ਦੋ ਜਣੇ ਜਿਹੜੇ ਨੇ ਉਹਨਾਂ ਦੀਆਂ ਮੰਨ ਲਓ ਵੀ ਇੱਥੇ 15 ਸਾਲ ਤੋਂ 20 ਸਾਲ ਤੋਂ ਲਾ ਕੇ ਰਹਿ ਰਹੇ ਨੇ, ਪਰ ਉਹਨਾਂ ਦੇ ਵੀ ਅਕਸਰ ਫਿਰ ਕੱਲ੍ਹ ਨੂੰ ਜੇ ਅਸੀਂ ਉਹਨੂੰ ਰੱਖਦੇ ਹਾਂ ਤਾਂ ਉਹਨਾਂ ਕਹਿਣਗੇ ਉਹਨਾਂ ਦੇ ਰਿਸ਼ਤੇਦਾਰ ਵਗੈਰਾ ਆਉਣਗੇ, ਅਸੀਂ ਤਾਂ ਉਹਨਾਂ ਦਾ ਫਲਾਣੇ ਦਾ ਰਿਸ਼ਤੇਦਾਰ ਹਾਂ। ਕਿਉਂਕਿ ਅਸੀਂ DC ਸਾਹਿਬ ਨੂੰ ਮਿਲਾਂਗੇ, SSP ਸਾਹਿਬ ਨੂੰ ਮਿਲਾਂਗੇ, ਅਸੀਂ ਇੱਕ ਮੰਗ ਪੱਤਰ ਬਣਾ ਕੇ SSP ਸਾਹਿਬ ਨੂੰ, DC ਸਾਹਿਬ ਨੂੰ ਕਹਾਂਗੇ ਵੀ ਇਹਦੇ ਨਾਲ ਜਿਹੜੇ ਬੰਦੇ ਰਹਿੰਦੇ ਸਾਡੇ ਪਿੰਡ ਦੇ ਨਹੀਂ, ਇਹਨਾਂ ਦੀ ਪੜਚੋਲ ਕੀਤੀ ਜਾਵੇ, ਜਿਹੜਾ ਇਹ ਬੰਦਾ ਵੀ ਕਿੱਥੋਂ ਦਾ ਹੈਗਾ, ਕਿੱਥੇ ਦੀਆਂ ਰਿਸ਼ਤੇਦਾਰੀਆਂ ਨਾਲ, ਕੀ ਇਹ ਪਿੱਛੇ ਕੰਮ ਇਹਦਾ ਪਿਛੋਕੜ ਦੇ ਵਿੱਚ ਕੀ ਕੰਮ ਕਰਦਾ ਸੀ। ਹੋ ਸਕਦਾ ਜੇ ਅੱਜ ਉਹ 10 ਸਾਲ ਤੋਂ 20 ਸਾਲ ਦੇ ਇੱਥੇ ਸਾਡੇ ਪਿੰਡ ਦੇ ਵਿੱਚ 10 ਸਾਲਾਂ ਤੋਂ ਲਾ ਕੇ ਰਹਿ ਰਿਹਾ, ਹੋ ਸਕਦਾ ਉਹ ਕ੍ਰਾਈਮ ਕਰਕੇ ਹੀ ਆਇਆ ਹੋਵੇ, ਕ੍ਰਾਈਮ ਕਰਕੇ ਆ ਕੇ ਸਾਡੇ ਪਿੰਡ ਦੇ ਵਿੱਚ ਨਗਰ ਦੇ ਵਿੱਚ ਰਹਿੰਦਾ ਹੋਵੇ, ਅੱਜ ਤੱਕ ਲੁਕਿਆ ਛਿਪਿਆ ਰਿਹਾ ਹੋਵੇ। ਪਰ ਜਿਹੜੀ ਆ ਬੱਚੇ ਵਾਲੀ ਘਟਨਾ ਨੂੰ ਲੈ ਕੇ ਸਾਰੇ ਪਿੰਡ ਨੇ ਸਾਡੇ ਨੇ ਏਕਾ ਦਿਖਾਇਆ, ਧੰਨਵਾਦ ਆ ਨਗਰ ਦਾ, ਬਹੁਤ ਵਧੀਆ ਗੱਲ ਆ ਜੀ।